ਅਸੀਂ ਕਿਤਾਬਾਂ ਪੜ੍ਹਦੇ ਹਾਂ, ਉਹਦੇ ਵਿੱਚ ਇੱਕੋ ਹੀ ਗੱਲ ਕਿਹਾ ਜਾਂਦਾ, ਜੇ ਕਹਿੰਦੇ ਕਿਸੇ ਖਿੱਤੇ ਨੂੰ ਖਤਮ ਕਰਨਾ ਜਾਂ ਕਿਸੇ ਚੀਜ਼ ਨੂੰ ਖਤਮ ਕਰਨਾ ਤਾਂ ਉਸਦੀ ਬੋਲੀ ਖਤਮ ਕਰਨੀ।
ਸਕੂਲ ਨੇ, ਹਰ ਜਗ੍ਹਾ ਤੇ ਜਿਹੜੇ ਬੋਰਡ ਨੇ ਉਹ ਪੰਜਾਬੀ ਭਾਸ਼ਾ ਵਿੱਚ ਲਿਖੇ ਜਾਣ।
ਹੂੰ
ਪੰਜਾਬੀ ਭਾਸ਼ਾ ਨੂੰ ਮਾਨ ਸਨਮਾਨ ਪੂਰੇ ਪੰਜਾਬ ਵਿੱਚ ਮਿਲਣਾ ਚਾਹੀਦਾ।
ਦੋਵੇਂ ਮੁੱਖ ਮੰਤਰੀਆਂ ਨੂੰ ਸੱਦਿਆ ਗਿਆ, ਮੀਟਿੰਗ ਸੱਦੀ ਹੈ ਚੰਡੀਗੜ੍ਹ ਦੇ ਵਿੱਚ, ਗ੍ਰਹਿ ਮੰਤਰੀ ਆ ਰਹੇ ਨੇ ਐਸ ਵਾਈ ਐਲ ਦੇ ਮੁੱਦੇ ਤੇ, ਲੱਗਦਾ ਉੱਥੇ ਗੱਲਬਾਤ ਹੋਏਗੀ।
ਉਹ ਇੱਕ ਵਾਰ ਫੇਰ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰਨ ਆ ਰਹੇ।
ਪਟਿਆਲੇ ਦਾ ਜਿਹੜਾ ਸਭ ਤੋਂ ਪੌਸ਼ ਇਲਾਕਾ ਹੈ, ਮਾਡਲ ਟਾਊਨ, ਬਾਈ ਨੰਬਰ, ਅਰਬਨ ਸਟੇਟ, ਮਤਲਬ ਜਿੱਥੇ ਵੱਡੀਆਂ ਵੱਡੀਆਂ ਮਾਰਕੀਟਸ ਬਣੀਆਂ ਹੋਈਆਂ ਨੇ, ਤਾਂ ਜੇ ਇੱਕ ਮਾਰਕੀਟ ਦੇ ਵਿੱਚ ਮੈਂ ਤੀਹ ਦੁਕਾਨਾਂ ਵੇਖੀਆਂ, ਤੀਹ ਦੇ ਵਿੱਚੋਂ ਤਿੰਨ ਦੁਕਾਨਾਂ ਹੀ ਨੇ ਜਿਨ੍ਹਾਂ ਦੇ ਉੱਤੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ।
ਇਹਦੇ ਤੇ ਮਾਨ ਸਾਹਿਬ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ। ਜਿੰਨਾ ਵੀ ਅਫਸਰਾਂ ਨੇ ਇਸ ਗੱਲ ਨੂੰ ਅਣਗੌਲਿਆ ਕੀਤਾ, ਜਿੰਨਾ ਵੀ ਅਧਿਕਾਰੀਆਂ ਨੇ ਇਹਦੇ ਤੇ ਕਾਰਵਾਈ ਨਹੀਂ ਕੀਤੀ, ਸੋ ਇਹ ਹੁਕਮਾਂ ਨੂੰ ਧਰਾਤਲ ਤੇ ਨਹੀਂ ਲਿਆਂਦਾ, ਜ਼ਮੀਨੀ ਹਕੀਕਤ ਤੇ ਨਹੀਂ ਲਿਆਂਦਾ, ਉਹਨਾਂ ਸਭ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਉਹ ਸਰਕਾਰਾਂ ਦੀਆਂ ਕੁਝ ਕੁਝੀਆਂ ਸਾਜ਼ਿਸ਼ਾਂ ਵੀ ਨੇ,
ਜੀ
ਭਾਵੇਂ ਉਹ ਬਿਊਰੋਕ੍ਰੇਸੀ ਹੈ, ਭਾਵੇਂ ਸੈਂਟਰ ਸਰਕਾਰ ਹੈ, ਕਿ ਕਿਸੇ ਵੀ ਮਾਤ ਭਾਸ਼ਾ ਨੂੰ ਉਹ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ ਹੂੰ
ਜਿੰਨੇ ਵੀ ਤੁਸੀਂ ਦੇਖੋਗੇ ਇੰਟਰਨੈਸ਼ਨਲ ਬ੍ਰਾਂਡ ਨੇ, ਭਾਵੇਂ ਉਹ ਸਬਵੇ ਨੇ, ਭਾਵੇਂ ਮੈਕਡੋਨਲਡ ਨੇ, ਉਹਨਾਂ ਨੇ ਆਪਣਾ ਨਾਮ ਨਹੀਂ ਖਰਾਬ ਹੋਣ ਦਿੱਤਾ।
ਜੀ ਹੂੰ
ਉਹਨਾਂ ਦੇ ਤੁਸੀਂ ਜਿੰਨੇ ਵੀ ਬੋਰਡ ਦੇਖੋਗੇ ਜ਼ਿਆਦਾਤਰ ਪੰਜਾਬੀ 'ਚ ਲੱਗੇ ਮਿਲਣਗੇ।
ਪੰਜਾਬੀ
ਮੈਂ ਮਾਨ ਸਾਹਿਬ ਨੂੰ ਇੱਕ ਬੇਨਤੀ ਵੀ ਕਰਾਂਗਾ ਕਿ ਮਾਨ ਸਾਹਿਬ ਬਹੁਤ ਚੰਗੇ ਕੰਮ ਵੀ ਕਰ ਰਹੇ ਨੇ, ਪਰ ਧਰਾਤਲ ਤੇ ਉਹ ਕੰਮ ਦਿਖਾਈ ਨਹੀਂ ਦੇ ਰਹੇ। ਕਿ ਤੁਸੀਂ ਜਦੋਂ ਕੋਈ ਹੁਕਮ ਕਰਦੇ ਹੋ, ਭਾਵੇਂ ਉਹ ਪੋਲਿਊਸ਼ਨ ਨੂੰ ਲੈ ਕੇ ਹੈ, ਭਾਵੇਂ ਪਾਣੀ ਨੂੰ ਲੈ ਕੇ ਹੈ, ਭਾਵੇਂ ਇਹ ਇਹ ਮੁੱਦਾ ਪੰਜਾਬੀ ਨੂੰ ਲੈ ਕੇ ਬੋਲੀ ਦਾ ਮੁੱਦਾ ਸੀ, ਉਹਦੇ ਤੇ ਕਿਤੇ ਨਾ ਕਿਤੇ ਤੁਹਾਨੂੰ ਆਪਣੇ ਵਰਕਰਾਂ ਦੀ ਟੀਮ ਜਾਂ ਉਸ ਮਸਲੇ ਨਾਲ ਸੰਬੰਧਿਤ ਬੁੱਧੀਜੀਵੀਆਂ ਦੀ ਟੀਮ ਨੂੰ ਨਾਲ ਲੈ ਕੇ ਚੱਲਣਾ ਪਏਗਾ।
ਬੋਲੀ ਨੂੰ ਲੈ ਕੇ ਹੈ।
ਪੰਜਾਬ ਦੇ ਵਿੱਚ ਖਾਸ ਕਰਕੇ ਪੰਜਾਬ ਨੂੰ ਦੱਬਣ ਲਈ ਜਿਹੜੀ ਸੈਂਟਰ ਸਰਕਾਰ, ਜਿਹੜੀ ਬੀਜੇਪੀ ਸਰਕਾਰ ਹੈ, ਹਮੇਸ਼ਾ ਹੀ ਪੱਬਾਂ ਭਾਰ ਰਹਿੰਦੀ ਹੈ।
ਜੀ ਹੂੰ ਹੂੰ
ਉਹਨਾਂ ਨੇ ਜਿੰਨੇ ਵੀ ਆਈਏਐਸ ਲੋਬੀ ਹੈ ਉਹ ਸਾਰੀ ਦੀ ਸਾਰੀ ਪੰਜਾਬ ਤੋਂ ਬਾਹਰ ਨਹੀਂ ਲੱਗੀ ਹੈ।
ਘਰੋਂ ਸਵਾਲ ਕਰਦੇ ਨੇ, ਬਾਈ ਜੀ ਕਿੰਨੇ ਕੁ ਚਿਰ ਤੋਂ ਇੱਥੇ ਰਹਿ ਰਹੇ ਹੋ, ਮਤਲਬ ਕਰਨਾਟਕਾ 'ਚ? ਤੇ ਕਹਿੰਦਾ ਸਾਨੂੰ ਝੂਠ ਬੋਲਣਾ ਪੈਂਦਾ ਸੀਗਾ ਬਈ ਭਾਈ ਦੋ ਚਾਰ ਮਹੀਨੇ ਤੋਂ ਹੀ ਰਹਿ ਰਹੇ ਆ। ਕਹਿੰਦੇ ਜਿਹਨੂੰ ਪਤਾ ਲੱਗੇ ਵੀ ਤੁਸੀਂ ਲੰਬੇ ਸਮੇਂ ਤੋਂ ਰਹਿ ਰਹੇ ਹੋ, ਕਹਿੰਦੇ ਭਾਈ ਤੂੰ ਕੰਨੜ ਕਿਉਂ ਨਹੀਂ ਸਿੱਖੀ? ਵੀ ਉਹ ਆਪਣੀ ਬੋਲੀ ਨੂੰ ਪਹਿਲ ਦੇ ਆਧਾਰ ਤੇ ਰੱਖਦੇ।
ਚੰਦ ਫੋਕੀ ਸ਼ੋਹਰਤ ਲਈ ਅਸੀਂ ਆਪਣੀ ਪੰਜਾਬੀ ਨਾਲ ਖਿਲਵਾੜ ਕਰ ਰਹੇ ਹਾਂ।
ਕਿਸਾਨ ਜਥੇਬੰਦੀਆਂ ਨੇ ਜਾਂ ਬਾਕੀ ਜਿਹੜੇ ਗੱਲ ਕਰਦੇ ਨੇ ਪੰਜਾਬ ਦੇ ਪਾਣੀਆਂ ਦੀ ਜਾਂ ਪੰਜਾਬੀ ਬੋਲੀ ਦੀ, ਆਖਰ ਉਹ ਇੱਕ ਮੰਚ ਤੇ ਇਕੱਠੇ ਕਿਉਂ ਨਹੀਂ ਹੁੰਦੇ ਫਿਰ?
ਤਾਂ ਨਹਿਰ ਤਾਂ ਇੱਕ ਸ਼ਖਸ ਨੇ ਰੋਕ ਦਿੱਤੀ ਸੀ,
ਹਾਂ ਬਿਲਕੁਲ, ਬੰਨ ਤਾਂ ਇੱਕ ਨਹੀਂ ਲਾਤਾ ਸੀ।
ਬੰਨ ਇੱਕ ਨੇ ਲਾਤਾ ਸੀ। ਸੋ ਗੱਲ ਨਹਿਰ ਰੋਕਣ ਦੀ ਨਹੀਂ, ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਹੈ। ਸੈਂਟਰ ਸਰਕਾਰ ਸ਼ੁਰੂ ਤੋਂ ਪੰਜਾਬ ਨਾਲ ਧਰੋਹ ਕਮਾਉਂਦੀ ਆ ਰਹੀ ਹੈ।
ਇੱਥੇ ਇੰਨੀ ਮਹਿੰਗਾਈ ਹੋ ਜਾਏਗੀ, ਲੋਕਾਂ ਤੋਂ ਸਹਾਰਿਆ ਨਹੀਂ ਜਾਏਗਾ। ਇਹ ਤਾਂ ਪਿੰਡਾਂ ਨੂੰ ਖਾਲੀ ਕਰਕੇ ਉੱਥੇ ਸਟੋਰ ਬਣਾਉਣ ਦੀ ਤਜਵੀਜ਼ ਰੱਖੀ ਜਾ ਰਹੇ ਨੇ।
ਮੈਨੂੰ ਇਉਂ ਨਾ ਦਿਲੋਂ ਵਿਸਾਰ ਕਿ ਮੈਂ ਤੇਰੀ ਮਾਂ ਦੀ ਬੋਲੀ ਆ। ਮਾਂ ਦੀ ਬੋਲੀ ਯਾਨੀ ਕਿ ਸਾਡੀ ਆਪਣੀ ਪੰਜਾਬੀ ਬੋਲੀ, ਸਾਡੀ ਆਪਣੀ ਮਾਤ ਭਾਸ਼ਾ ਗੁਰਮੁਖੀ ਜਿਹਨੂੰ ਕਹਿੰਦੇ ਆ, ਜਿਹਨੂੰ ਅਸੀਂ ਪੰਜਾਬੀ ਭਾਸ਼ਾ ਕਹਿੰਦੇ ਆ। ਪਹਿਲਾਂ ਮੈਂ ਤੁਹਾਨੂੰ ਮੇਰੇ ਹੱਥ ਦੇ ਵਿੱਚ ਇਹ ਜਿਹੜਾ ਲੈਟਰ ਹੈ ਇਹ ਦਿਖਾ ਦਿਆਂ। ਇਹ ਜਿਹੜਾ ਨੋਟੀਫਿਕੇਸ਼ਨ ਹੈ ਪੰਜਾਬ ਸਰਕਾਰ ਵੱਲੋਂ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾ ਕੇ ਪਾਸ ਕੀਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਸਰਕਾਰੀ ਗੈਰ ਸਰਕਾਰੀ ਦਫ਼ਤਰ ਨੇ ਜਾਂ ਜਿੰਨੇ ਵੀ ਅਦਾਰੇ ਨੇ ਜਾਂ ਜਿੰਨੀਆਂ ਵੀ ਸ਼ਾਪਸ ਨੇ ਪੰਜਾਬ ਦੀਆਂ, ਉਹਨਾਂ ਤੇ ਪਹਿਲੀ ਜਿਹੜੀ ਭਾਸ਼ਾ ਹੈ ਉਹ ਪੰਜਾਬੀ ਹੋਣੀ ਚਾਹੀਦੀ ਹੈ। ਇਸ ਸਾਰੇ ਮੁੱਦੇ ਤੇ ਅੱਜ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਖਾਸ ਤੌਰ ਤੇ ਪਹੁੰਚੇ ਨੇ, ਕਾਨੂੰਨੀ ਮਾਹਿਰ ਵੀ ਨੇ। ਜਦੋਂ ਮੋਰਚਾ ਲੱਗਿਆ ਦਿੱਲੀ ਦੀਆਂ ਬਰੂਹਾਂ ਤੇ ਉਦੋਂ ਜਥੇਬੰਦੀ ਦੇ ਕਾਨੂੰਨੀ ਸਲਾਹਕਾਰ ਵੀ ਰਹੇ ਤੇ ਹੁਣ ਕਹਿ ਲਈਏ ਖਾਸ ਤੌਰ ਤੇ ਪੰਜਾਬੀ ਭਾਸ਼ਾ ਦੇ ਲਈ ਹਮੇਸ਼ਾ ਸੇਵਾ ਕਰਦੇ ਆ ਰਹੇ ਨੇ ਔਰ ਹਮੇਸ਼ਾ ਹਿੱਕ ਡਾਹ ਕੇ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਐਡਵੋਕੇਟ ਪ੍ਰਭਜੀਪਾਲ ਸਿੰਘ ਸਰ, ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸਰ, ਇੱਕ ਨਾ ਆ ਜਿਹੜਾ ਮੈਂ ਨੋਟਿਸ ਕਹਿ ਲਈਏ ਨੋਟੀਫਿਕੇਸ਼ਨ ਜਿਹੜਾ ਮੇਰੇ ਹੱਥ 'ਚ ਹੈ, ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀ ਕਿ ਜਿੰਨੇ ਸਰਕਾਰੀ ਗੈਰ ਸਰਕਾਰੀ ਅਦਾਰੇ ਹੈ ਉਹਨਾਂ ਤੇ ਪਹਿਲੀ ਭਾਸ਼ਾ ਪੰਜਾਬੀ ਹੋਣੀ ਚਾਹੀਦੀ ਹੈ, ਪਰ ਇਸ ਨੂੰ ਅਮਲ ਦੇ ਵਿੱਚ ਨਹੀਂ ਲਿਆਂਦਾ ਜਾ ਰਿਹਾ।
ਜੀ। ਕੋ ਭਾਸ਼ਾ ਕਿਸੇ ਵੀ ਕੌਮ ਦੇ ਦਾ ਵਿਰਸਾ ਹੁੰਦੀ ਹੈ।
ਜੀ।
ਮਾਤ ਭਾਸ਼ਾ ਜਾਂ ਮਾਂ ਬੋਲੀ ਬਚਪਨ ਤੋਂ ਹੀ ਮਾਂ ਦੀ ਗੋਦ ਵਿੱਚ ਗ੍ਰਹਿਣ ਕੀਤੀ ਜਾਂਦੀ ਹੈ।
ਹੂੰ
ਮਾਂ ਬੋਲੀ ਦਾ ਹਰ ਇੱਕ ਅੱਖਰ, ਹਰ ਇੱਕ ਸ਼ਬਦ ਵਿਰਸੇ ਵਿੱਚ ਹੀ ਆਪਣੇ ਅੰਦਰ ਤੱਕ ਗ੍ਰਹਿਣ ਕੀਤਾ ਜਾਂਦਾ ਹੈ।
ਬਿਲਕੁਲ।
ਬਲਕਿ ਮੈਂ ਕਹਾਂਗਾ ਤੁਹਾਡੇ ਅੰਦਰ ਤੱਕ ਹੀ ਤੁਹਾਡੇ ਖੂਨ ਦੇ ਵਿੱਚ ਰਚ ਜਾਂਦਾ ਮਾਂ ਬੋਲੀ।
ਜੀ।
ਔਰ ਮਾਂ ਬੋਲੀ ਬਚਪਨ ਤੋਂ ਇਹ ਸਿੱਖੀ ਨਹੀਂ ਜਾਂਦੀ, ਇਸ ਤਰ੍ਹਾਂ ਸੁਣ ਕੇ ਇਹਦਾ ਹਰ ਲਫ਼ਜ਼ ਗ੍ਰਹਿਣ ਕਰਕੇ ਇਹ ਆਪ ਮੁਹਾਰੇ ਹੀ ਤੁਹਾਡੇ ਮੂੰਹ ਉਕੇਰੀ ਜਾਂਦੀ ਹੈ। ਸੋ ਇਸ ਕਰਕੇ ਇਸ ਨੂੰ ਮਾਂ ਮਾਂ ਭਾਸ਼ਾ ਕਿਹਾ ਜਾਂਦਾ।
ਬਿਲਕੁਲ।
ਜਿੱਥੋਂ ਤੱਕ ਇਹ ਨੋਟੀਫਿਕੇਸ਼ਨ ਦੀ ਗੱਲ ਹੈ, ਮਾਨ ਸਾਹਿਬ ਨੇ ਬੜਾ ਚੰਗਾ ਉਪਰਾਲਾ ਕੀਤਾ ਸੀ।
ਜੀ।
ਭਗਵੰਤ ਮਾਨ ਸਾਹਿਬ ਦਾ ਮੈਂ ਤਾਰੀਫ ਕਰਾਂਗਾ ਇਸ ਗੱਲ ਤੇ ਕਿ ਉਹਨਾਂ ਨੇ ਮਾਂ ਬੋਲੀ ਨੂੰ ਸਤਿਕਾਰ ਦਿੰਦੇ ਹੋਏ ਪਹਿਲਾਂ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਹੋਇਆ ਸੀ, ਉਸ ਤੋਂ ਬਾਅਦ ਚਾਰ ਸੱਤ ਦੋ ਹਜ਼ਾਰ ਬਾਈ ਨੂੰ ਮਾਨ ਸਾਹਿਬ ਨੇ ਪੂਰੇ ਪੰਜਾਬ ਦੇ ਆਫੀਸਰ ਲੋਬੀ ਨੂੰ, ਬਿਊਰੋਕ੍ਰੇਸੀ ਨੂੰ, ਡਿਵੀਜ਼ਨਲ ਕਮਿਸ਼ਨਰਸ ਨੂੰ, ਮੁੱਖ ਸਕੱਤਰ ਨੂੰ, ਪ੍ਰਮੁੱਖ ਸਕੱਤਰ ਨੂੰ, ਵਧੀਕ ਸਕੱਤਰ ਨੂੰ, ਵਿੱਤੀ ਸਕੱਤਰ ਨੂੰ, ਸਭ ਨੂੰ ਇਹ ਇਹ ਹੁਕਮ ਜਾਰੀ ਕੀਤੇ ਕਿ ਤੁਸੀਂ ਜਿੰਨੇ ਵੀ ਪੰਜਾਬ ਦੇ ਵਿੱਚ ਮੀਲ ਪੱਥਰ ਲੱਗੇ ਹੋਏ ਨੇ ਜਾਂ ਬੋਰਡ ਲੱਗੇ ਹੋਏ ਨੇ ਜਾਂ ਸੜਕ ਤੇ ਲੇਨਸ ਲੱਗੀਆਂ ਹੋਈਆਂ ਨੇ ਜਾਂ ਵਪਾਰਕ ਅਦਾਰੇ ਨੇ, ਗੈਰ ਵਪਾਰਕ ਅਦਾਰੇ ਨੇ, ਸਕੂਲ ਨੇ, ਹਰ ਜਗ੍ਹਾ ਤੇ ਜਿਹੜੇ ਬੋਰਡ ਨੇ ਉਹ ਪੰਜਾਬੀ ਭਾਸ਼ਾ ਵਿੱਚ ਲਿਖੇ ਜਾਣ।
ਹੂੰ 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 ਹੂੰ
ਪੰਜਾਬੀ ਭਾਸ਼ਾ ਨੂੰ ਮਾਨ ਸਨਮਾਨ ਪੂਰੇ ਪੰਜਾਬ ਵਿੱਚ ਮਿਲਣਾ ਚਾਹੀਦਾ ਹੈ।
ਹੂੰ
ਇਕੱਲੀ ਪੰਜਾਬੀ ਨੂੰ ਨਹੀਂ, ਮੈਂ ਕਹਿੰਦਾ ਹਰੇਕ ਭਾਸ਼ਾ ਨੂੰ ਆਪਣੀ ਸਟੇਟ ਦੇ ਵਿੱਚ ਮਾਨ ਸਨਮਾਨ ਮਿਲਣਾ ਚਾਹੀਦਾ। ਉਹ ਸਰਕਾਰਾਂ ਦੀਆਂ ਕੁਝ ਕੋਝੀਆਂ ਸਾਜ਼ਿਸ਼ਾਂ ਵੀ ਨੇ,
ਜੀ,
ਭਾਵੇਂ ਉਹ ਬਿਊਰੋਕ੍ਰੇਸੀ ਹੈ, ਭਾਵੇਂ ਸੈਂਟਰ ਸਰਕਾਰ ਹੈ, ਕਿ ਕਿਸੇ ਵੀ ਮਾਤ ਭਾਸ਼ਾ ਨੂੰ ਉਹ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ ਹੂੰ ਹੂੰ
ਸੋ ਮੈਂ ਇਸ ਗੱਲ ਦੀ ਜ਼ਰੂਰ ਸ਼ਲਾਘਾ ਕਰਾਂਗਾ, ਉਹਨਾਂ ਨੇ ਉਪਰਾਲਾ ਕੀਤਾ, ਪਰ ਜੇ ਇਹਨੂੰ ਧਰਾਤਲ ਤੇ ਦੇਖਿਆ ਜਾਵੇ, ਜ਼ਮੀਨੀ ਹਕੀਕਤ ਕੀ ਹੋਈ ਇਸ ਦੀ, ਇੱਕੀ ਫਰਵਰੀ ਤੱਕ ਇਹ ਲਾਗੂ ਕਰਨਾ ਸੀ, ਉਸ ਤੋਂ ਬਾਅਦ ਜਿਸ ਤੇਈ ਤੱਕ ਜੇ ਇਸ ਦੀ ਇਹਨੂੰ ਜ਼ਮੀਨੀ ਹਕੀਕਤ ਤੇ ਨਹੀਂ ਕੋਈ ਕਰਦਾ ਸੀ ਤਾਂ ਉਸ ਤੇ ਦੋ ਲੱਖ ਰੁਪਏ ਤੱਕ ਦਾ ਜੁਰਮਾਨਾ ਵੀ ਕੀਤਾ ਜਾਣਾ ਸੀ।
ਹੂੰ ਹੂੰ ਜੀ, ਦੋ ਹਜ਼ਾਰ ਤੇਈ ਤੱਕ। ਹੂੰ ਹੂੰ ਜੁਰਮਾਨਾ। ਐਡਵੋਕੇਟ ਸਾਹਿਬ, ਇੱਥੇ ਨਾ ਇੱਕ ਗੱਲ ਹੋਰ ਮੈਂ ਐਡ ਕਰਾਂਗਾ। ਜਦੋਂ ਚਾਰ ਸੱਤ ਦੋ ਹਜ਼ਾਰ ਬਾਈ ਨੂੰ ਇਹ ਨੋਟੀਫਿਕੇਸ਼ਨ ਹੁੰਦਾ ਹੈ, ਮਾਨ ਸਾਹਿਬ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਜਾਂਦਾ ਕਿ ਹੁਣ ਜਿਹੜਾ ਹਰੇਕ ਵਿਅਕਤੀ ਹੈ ਉਹ ਪੰਜਾਬੀ ਦੀ ਵਰਤੋਂ ਕਰੇਗਾ ਆਪਣੇ ਬੋਰਡਾਂ ਦੇ ਉੱਤੇ।
ਜੀ ਬਿਲਕੁਲ।
ਸਭ ਤੋਂ ਪਹਿਲਾਂ ਜਿਹੜਾ ਪੰਜਾਬ ਪੁਲਿਸ ਨੇ, ਇਸ ਦੀ ਮੈਂ ਬੜੀ ਸ਼ਲਾਘਾ ਕਰਾਂਗਾ, ਉਦੋਂ ਪੰਜਾਬ ਪੁਲਿਸ ਦੇ ਜਿੰਨੇ ਉੱਚ ਅਧਿਕਾਰੀ ਸਨ ਉਹਨਾਂ ਨੇ ਆਪਣੀਆਂ ਨੇਮ ਪਲੇਟਾਂ ਪੰਜਾਬੀ ਦੇ ਵਿੱਚ ਕਰਾਈਆਂ ਸੀ। ਪਰ ਉਸ ਤੋਂ ਬਾਅਦ ਜ਼ਮੀਨੀ ਹਕੀਕਤ, ਤੁਹਾਡੇ ਵਾਲੀ ਗੱਲ ਹੋਈ ਵੀ ਫਰਵਰੀ ਤੱਕ ਦਾ ਸਮਾਂ ਸੀ, ਪਰ ਜ਼ਮੀਨੀ ਹਕੀਕਤ ਅੱਜ ਹੋਰ ਹੈ।
ਦੇਖੋ, ਇਸ ਤੇ ਤੁਰੰਤ ਕਾਰਵਾਈ ਜ਼ਰੂਰ ਹੋਈ। ਡਿਪਟੀ ਕਮਿਸ਼ਨਰ ਨੇ ਆਪਣੇ ਜਿੰਨੇ ਵੀ ਆਫੀਸਰ ਨੀਚੇ ਨੇ ਡਿਸਟ੍ਰਿਕਟ ਲੈਵਲ ਤੇ, ਸਭ ਨੂੰ ਇਨ ਬਿਨ ਹੁਕਮਾਂ ਦੀ ਪਾਲਣਾ ਕਰਨ ਦੇ ਹੁਕਮ ਜਾਰੀ ਕੀਤੇ, ਪਰ ਕਿਸੇ ਸਭ ਨੇ ਉਸ ਹੁਕਮਾਂ ਨੂੰ ਟਿੱਚ ਸਮਝਿਆ।
ਹੂੰ ਹੂੰ ਹੂੰ
ਜਿੰਨੇ ਵੀ ਤੁਸੀਂ ਦੇਖੋਗੇ ਇੰਟਰਨੈਸ਼ਨਲ ਬ੍ਰਾਂਡ ਨੇ, ਭਾਵੇਂ ਉਹ ਸਬਵੇ ਨੇ, ਭਾਵੇਂ ਮੈਕਡੋਨਲਡ ਨੇ, ਉਹਨਾਂ ਨੇ ਆਪਣਾ ਨਾਮ ਨਹੀਂ ਖਰਾਬ ਹੋਣ ਦਿੱਤਾ।
ਜੀ ਹੂੰ
ਉਹਨਾਂ ਦੇ ਤੁਸੀਂ ਜਿੰਨੇ ਵੀ ਬੋਰਡ ਦੇਖੋਗੇ ਜ਼ਿਆਦਾਤਰ ਪੰਜਾਬੀ 'ਚ ਲੱਗੇ ਮਿਲਣਗੇ।
ਪੰਜਾਬੀ ਚ।
ਇੱਕ ਗੈਰ ਪੰਜਾਬੀ ਲੋਕਾਂ ਨੇ ਤਾਂ ਸਾਨੂੰ ਅਪਣਾਇਆ, ਸਾਡੀ ਬੋਲੀ ਨੂੰ ਅਪਣਾਇਆ, ਕਿਉਂਕਿ ਉਹ ਸਾਡੇ ਇੱਥੇ ਬਿਜ਼ਨਸ ਕਰਦੇ ਨੇ।
ਹੂੰ ਹੂੰ
ਪਰ ਸਾਡੇ ਆਪਣੇ ਜਿਹੜੀ ਕਿ ਪੰਜਾਬੀ ਮਾਂ ਬੋਲੀ ਬੜੀ ਮਿੱਠੀ ਭਾਸ਼ਾ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਬੋਲੀ ਵੀ ਇਹੀ ਹੈ, ਇਸ ਭਾਸ਼ਾ ਵਿੱਚ ਉਕੇਰਿਆ ਗਿਆ।
ਬਿਲਕੁਲ। ਹੂੰ ਬਿਲਕੁਲ।
ਸੋ ਸਾਨੂੰ ਤਾਂ ਇਸ ਤੋਂ ਟੁੱਟਣਾ ਹੀ ਨਹੀਂ ਚਾਹੀਦਾ।
ਹੂੰ
ਗੁਰਮੁਖੀ ਲਿਪੀ ਦੇ ਵਿੱਚ ਸ਼ਬਦ ਲਿਖਣੇ ਚਾਹੀਦੇ ਨੇ।
ਜੀ,
ਔਰ ਮਾਨ ਸਾਹਿਬ ਨੇ ਹੁਕਮ ਕੀਤਾ ਸੀ ਵੀ ਪ੍ਰਾਇੋਰਟੀ ਦੇ ਬੇਸ ਤੇ, ਇਹ ਨਹੀਂ ਵੀ ਪਹਿਲ ਦੇ ਆਧਾਰ ਤੇ ਇਹ ਸੀ ਵੀ ਇਹ ਨਹੀਂ ਵੀ ਤੁਸੀਂ ਕਿਸੇ ਭਾਸ਼ਾ ਦਾ ਨਿਰਾਦਰ ਕਰੋ, ਪਰ ਪਹਿਲ ਦੇ ਆਧਾਰ ਤੇ ਅਗਰ ਕੋਈ ਲੈਂਗੁਏਜ ਲਿਖੀਆਂ ਜਾਂਦੀਆਂ ਨੇ ਤਾਂ ਪੰਜਾਬੀ ਨੂੰ ਸਭ ਤੋਂ ਉੱਪਰ ਉਹਦਾ ਮਾਨ ਸਨਮਾਨ ਹੋਣਾ ਚਾਹੀਦਾ ਪੰਜਾਬ ਵਿੱਚ ਖਾਸ ਕਰਕੇ।
ਪਹਿਲ ਦੇ ਆਧਾਰ ਤੇ ਨਿਰਾਦਰ ਕਰੋ, ਹੂੰ ਬਿਲਕੁਲ।
ਪਰ ਇਹਨੂੰ ਕਿਤੇ ਨਾ ਕਿਤੇ ਆਫੀਸਰ ਲੋਬੀ ਪੂਰੀ ਤਰ੍ਹਾਂ ਲਾਗੂ ਨਹੀਂ ਕਰ ਪਾਈ। ਮੈਂ ਮਾਨ ਸਾਹਿਬ ਨੂੰ ਇੱਕ ਬੇਨਤੀ ਵੀ ਕਰਾਂਗਾ ਕਿ ਮਾਨ ਸਾਹਿਬ ਬਹੁਤ ਚੰਗੇ ਕੰਮ ਵੀ ਕਰ ਰਹੇ ਨੇ, ਪਰ ਧਰਾਤਲ ਤੇ ਉਹ ਕੰਮ ਦਿਖਾਈ ਨਹੀਂ ਦੇ ਰਹੇ।
ਹੂੰ ਹੂੰ
ਮੈਂ ਉਹਨਾਂ ਨੂੰ ਇੱਕ ਐਡਵਾਈਜ਼ ਵੀ ਕਰਾਂਗਾ, ਬੇਨਤੀ ਵੀ ਕਰਾਂਗਾ ਕਿ ਤੁਸੀਂ ਜਦੋਂ ਕੋਈ ਹੁਕਮ ਕਰਦੇ ਹੋ, ਭਾਵੇਂ ਉਹ ਪੋਲਿਊਸ਼ਨ ਨੂੰ ਲੈ ਕੇ ਹੈ, ਭਾਵੇਂ ਪਾਣੀ ਨੂੰ ਲੈ ਕੇ ਹੈ, ਭਾਵੇਂ ਇਹ ਇਹ ਮੁੱਦਾ ਪੰਜਾਬੀ ਨੂੰ ਲੈ ਕੇ ਬੋਲੀ ਦਾ ਮੁੱਦਾ ਸੀ, ਉਹਦੇ ਤੇ ਕਿਤੇ ਨਾ ਕਿਤੇ ਤੁਹਾਨੂੰ ਆਪਣੇ ਵਰਕਰਾਂ ਦੀ ਟੀਮ ਜਾਂ ਉਸ ਮਸਲੇ ਨਾਲ ਸੰਬੰਧਿਤ ਬੁੱਧੀਜੀਵੀਆਂ ਦੀ ਟੀਮ ਨੂੰ ਨਾਲ ਲੈ ਕੇ ਚੱਲਣਾ ਪਏਗਾ।
ਬੋਲੀ ਨੂੰ ਲੈ ਕੇ ਹੈ।
ਉਹਨਾਂ ਦੀ ਇੱਕ ਕਮੇਟੀ ਬਣਾਉਣੀ ਪਏਗੀ ਆਫੀਸਰ ਲੋਬੀ ਦੇ ਉੱਤੇ, ਕਿਉਂਕਿ ਬਿਊਰੋਕ੍ਰੇਸੀ ਤੁਸੀਂ ਦੇਖੋਗੇ ਕਿ ਜ਼ਿਆਦਾਤਰ ਪੰਜਾਬ ਦੇ ਵਿੱਚ ਖਾਸ ਕਰਕੇ ਪੰਜਾਬ ਨੂੰ ਦੱਬਣ ਲਈ ਜਿਹੜੀ ਸੈਂਟਰ ਸਰਕਾਰ, ਜਿਹੜੀ ਬੀਜੇਪੀ ਸਰਕਾਰ ਹੈ, ਹਮੇਸ਼ਾ ਹੀ ਪੱਬਾਂ ਭਾਰ ਰਹਿੰਦੀ ਹੈ।
ਜੀ। ਹੂੰ ਹੂੰ
ਉਹਨਾਂ ਨੇ ਜਿੰਨੇ ਵੀ ਆਈਏਐਸ ਲੋਬੀ ਹੈ, ਉਹ ਸਾਰੀ ਦੀ ਸਾਰੀ ਪੰਜਾਬ ਤੋਂ ਬਾਹਰਲੀ ਲੱਗੀ ਹੋਈ ਹੈ, ਠੀਕ ਹੈ ਜੀ।
ਬਿਲਕੁਲ।
ਤੇ ਉਹ ਕਿਤੇ ਨਾ ਕਿਤੇ ਪੰਜਾਬੀ ਨੂੰ ਜਾਂ ਪੰਜਾਬ ਦੇ ਮੁੱਦਿਆਂ ਨੂੰ ਉਭਾਰਨਾ ਹੀ ਨਹੀਂ ਚਾਹੁੰਦੇ ਤੇ ਉਹਨੂੰ ਦੱਬ ਕੇ ਰੱਖਣਾ ਚਾਹੁੰਦੇ ਨੇ।
ਹੂੰ
ਤੇ ਮਾਨ ਸਾਹਿਬ ਨੂੰ ਇਹ ਹੈ ਵੀ ਮਾਨ ਸਾਹਿਬ ਨੂੰ ਨਾਲ ਇੱਕ ਕਮੇਟੀ ਬਣਾਉਣੀ ਚਾਹੀਦੀ ਹੈ ਜਿਹੜੀ ਕਿ ਉਹਨਾਂ ਨੂੰ ਅਫਸਰ ਲੋਬੀ ਉਹਨਾਂ ਨੂੰ ਜਵਾਬਦੇਹ ਹੋਵੇ ਤੇ ਉਹ ਬੰਦੇ ਮਾਨ ਸਾਹਿਬ ਨੂੰ ਜਵਾਬਦੇਹ ਹੋਣ ਕਿ ਧਰਾਤਲ ਤੇ ਕੀ ਹੋ ਰਿਹਾ।
ਹੂੰ ਕਿਉਂਕਿ ਨਾ ਜੇ ਕਿਸੇ ਵੀ ਬੋਲੀ ਦੀ ਗੱਲ ਕਰੀਏ, ਆ ਪਿੱਛੇ ਜੇ ਪੰਜਾਬੀ ਯੂਨੀਵਰਸਿਟੀ ਪ੍ਰੋਗਰਾਮ ਸੀਗਾ, ਉੱਥੇ ਇੱਕ ਬਾਈ ਜੀ ਹੋਣੀ ਮਿਲੇ, ਸਾਰੇ ਬੁੱਧੀਜੀਵੀ ਵੀ ਆਏ ਸਨ, ਉੱਥੇ ਇੱਕ ਬਾਈ ਜੀ ਮਿਲੇ, ਉਹ ਪੰਜ ਤੋਂ ਸੱਤ ਸਾਲ ਤੋਂ ਕਰਨਾਟਕਾ ਦੇ ਵਿੱਚ ਨੌਕਰੀ ਕਰ ਰਹੇ ਸੀਗੇ, ਠੀਕ ਹੈ ਜੀ।
ਜੀ।
ਉਹ ਕਹਿੰਦੇ ਮਤਲਬ ਸਾਨੂੰ ਉੱਥੇ ਵਿਅਕਤੀ ਜਿਹੜੇ ਪੁੱਛਦੇ ਨੇ ਜੇ ਵੀ ਤੁਸੀਂ ਭਾਈ, ਜੇ ਅਸੀਂ ਕਿਸੇ ਹੋਰ ਭਾਸ਼ਾ 'ਚ ਉਹਨਾਂ ਨੂੰ ਗੱਲ ਕਰੀਏ ਨਾ, ਤੁਹਾਨੂੰ ਸਵਾਲ ਕਰਦੇ ਨੇ ਬਾਈ ਜੀ ਕਿੰਨੇ ਕੁ ਚਿਰ ਤੋਂ ਇੱਥੇ ਰਹਿ ਰਹੇ ਹੋ, ਮਤਲਬ ਕਰਨਾਟਕਾ 'ਚ, ਤੇ ਕਹਿੰਦਾ ਸਾਨੂੰ ਝੂਠ ਬੋਲਣਾ ਪੈਂਦਾ ਸੀਗਾ ਬਈ ਭਾਈ ਦੋ ਚਾਰ ਮਹੀਨੇ ਤੋਂ ਹੀ ਰਹਿ ਰਹੇ ਆ। ਕਹਿੰਦੇ ਜਿਹਨੂੰ ਪਤਾ ਲੱਗੇ ਵੀ ਤੁਸੀਂ ਲੰਬੇ ਸਮੇਂ ਤੋਂ ਰਹਿ ਰਹੇ ਹੋ, ਕਹਿੰਦੇ ਭਾਈ ਤੂੰ ਕੰਨੜ ਕਿਉਂ ਨਹੀਂ ਸਿੱਖੀ, ਜਾਂ ਤੂੰ ਜੇ ਬੰਗਾਲ 'ਚ ਬੰਗਾਲੀ ਕਿਉਂ ਨਹੀਂ ਸਿੱਖੀ, ਵੀ ਉਹ ਆਪਣੀ ਬੋਲੀ ਨੂੰ ਪਹਿਲ ਦੇ ਆਧਾਰ ਤੇ ਰੱਖਦੇ ਨੇ।
ਬਿਲਕੁਲ ਇਸ ਹਕੀਕਤ ਤੋਂ ਅਸੀਂ ਪਾਸਾ ਨਹੀਂ ਵੱਟ ਸਕਦੇ। ਚੰਦ ਫੋਕੀ ਸ਼ੋਹਰਤ ਲਈ ਅਸੀਂ ਆਪਣੀ ਪੰਜਾਬੀ ਨਾਲ ਖਿਲਵਾੜ ਕਰ ਰਹੇ ਹਾਂ।
ਹੂੰ
ਸਕੂਲਾਂ ਦੇ ਵਿੱਚ ਜਾਂ ਬਾਹਰ ਵੀ ਸਿਰਫ ਇੱਕ ਫੋਕੀ ਸ਼ੋਹਰਤ ਲਈ ਤੁਸੀਂ ਪੰਜਾਬੀ ਹਿੰਦੀ ਇੰਗਲਿਸ਼ ਇੰਗਲਿਸ਼ ਹਿੰਦੀ ਮਿਕਸ ਜੀ ਪੰਜਾਬੀ ਬੋਲਦੇ ਹੋ, ਉਹਦੇ ਨਾਲ ਕੋਈ ਵਜੂਦ ਨਹੀਂ ਬਣਦਾ।
ਹੂੰ ਹੂੰ
ਮਾਂ ਬੋਲੀ ਤੁਹਾਡਾ ਤੁਹਾਡਾ ਆਧਾਰ ਹੈ।
ਹੂੰ
ਅਗਰ ਮਾਂ ਬੋਲੀ ਦੱਬੇਗੀ, ਮਾਂ ਬੋਲੀ ਖਤਮ ਹੋਏਗੀ ਤਾਂ ਤੁਹਾਡਾ ਸਾਹਿਤ ਤੇ ਸੱਭਿਆਚਾਰ ਖਤਮ ਹੋ ਜਾਏਗਾ। ਮਾਂ ਬੋਲੀ ਨਾਲ ਤੁਹਾਡਾ ਪੰਜਾਬ ਦਾ ਉਭਾਰ ਹੁੰਦਾ।
ਹੂੰ
ਸੋ ਮਾਂ ਬੋਲੀ ਤਾਂ, ਪੰਜਾਬੀ ਬੋਲੀ ਤਾਂ ਵੈਸੇ ਹੀ ਮਿੱਠੀ ਹੈ, ਸਗੋਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਲੋਕਾਂ ਨੇ ਬੋਲ ਬੋਲ ਕੇ ਉੱਥੇ ਪੰਜਾਬੀ ਨੂੰ ਪੰਜਾਬੀ ਨੂੰ ਪੰਜਾਬ ਦਾ ਪੰਜਾਬੀ ਬੋਲੀ ਦਾ ਉਤਸ਼ਾਹ ਵਧਾਇਆ, ਉੱਥੇ ਦਰਜਾ ਪੰਜਾਬ ਨੂੰ ਦਵਾਇਆ ਹੋਇਆ, ਇੰਟਰਨੈਸ਼ਨਲ ਦਰਜਾ।
ਹੂੰ ਜੀ।
ਸੋ ਪੰਜਾਬ ਦੇ ਵਿੱਚ ਅਸੀਂ ਕੀ ਕਰ ਰਹੇ ਹਾਂ? ਠੀਕ ਹੈ, ਸਾਰੀਆਂ ਭਾਸ਼ਾਵਾਂ ਸਿੱਖਣੀਆਂ ਚਾਹੀਦੀਆਂ ਨੇ, ਪਰ ਮਾਂ ਬੋਲੀ ਦਾ ਸਨਮਾਨ ਜਿਹੜਾ ਉਹ ਮਾਂ ਬੋਲੀ ਦਾ ਹੋਣਾ ਚਾਹੀਦਾ ਪੰਜਾਬ ਦੇ ਵਿੱਚ।
ਹੂੰ
ਇੱਕ ਇਸ ਲਈ ਇੱਕ ਲੋਕ ਲਹਿਰ ਬਣਾਉਣ ਦੀ ਲੋੜ ਹੈ।
ਬਿਲਕੁਲ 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 ਸਹੀ ਗੱਲ ਹੈ।
ਕਿਸੇ ਉਹ ਕੰਮ ਕੋਈ ਵੀ ਹੋਵੇ ਜਿਹੜਾ ਵੀ ਪੰਜਾਬ ਦੇ ਹਿੱਤ ਦੇ ਵਿੱਚ ਹੈ, ਉਸ ਨੂੰ ਲੋਕ ਲਹਿਰ ਬਣਾਉਣ ਦੀ ਲੋੜ ਹੈ, ਤਾਂ ਹੀ ਅਸੀਂ ਇਹਨੂੰ ਧਰਾਤਲ ਤੇ ਤੁਹਾਨੂੰ ਹਰ ਕੰਮ ਕੀਤਾ ਨਜ਼ਰ ਆਵੇਗਾ।
ਐਡਵੋਕੇਟ ਸਾਹਿਬ, ਜਿਹੜਾ ਇਹ ਸਮਾਂ ਸੀਗਾ ਸੱਤ ਨੂੰ, ਇਹ ਚਾਰ ਸੱਤ ਦੋ ਹਜ਼ਾਰ ਬਾਈ ਨੂੰ ਇਹ ਕੈਲੀ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ ਤੇ ਫਰਵਰੀ ਤੱਕ ਦਾ ਸਮਾਂ ਦਿੱਤਾ ਗਿਆ ਸੀ ਕਿ ਉਸ ਤੋਂ ਬਾਅਦ ਜੁਰਮਾਨਾ ਲੱਗਿਆ ਜਾਵੇਗਾ।
ਜੀ
ਕੀ ਕੋਈ ਤੁਸੀਂ ਕੇਸ ਦੇਖਿਆ ਕੋਈ ਜੁਰਮਾਨੇ ਦਾ?
ਬਿਲਕੁਲ ਨਹੀਂ ਜੀ, ਇਹ ਤਾਂ ਅੱਖੋਂ ਪਰੋਖੇ ਹੀ ਕਰਤਾ ਆਫੀਸਰਸ ਨੇ।
ਹੂੰ
ਮੈਂ ਕਹਿੰਦਾ ਬਿਊਰੋਕ੍ਰੇਸੀ ਨੇ ਇਸ ਗੱਲ ਵੱਲ ਧਿਆਨ ਹੀ ਨਹੀਂ ਦਿੱਤਾ, ਸਿਰਫ ਕਾਗਜ਼ਾਂ ਦੇ ਵਿੱਚ ਹੁਕਮ ਹੋਏ ਤੇ ਕਾਗਜ਼ਾਂ ਵਿੱਚ ਹੀ ਰਹਿ ਗਏ।
ਹੂੰ ਹੂੰ ਜੇ ਕਾਨੂੰਨੀ ਸ਼ਬਦ ਦੇ ਵਿੱਚ ਗੱਲ ਕਰੀਏ, ਤੁਸੀਂ ਕਾਨੂੰਨੀ ਮਾਹਿਰ ਹੋ, ਤੇ ਕਿਵੇਂ ਲਾਗੂ ਹੋ ਸਕਦਾ ਹੈ?
ਦੇਖੋ, ਲਾਗੂ ਧਰਾਤਲ ਤੇ ਆਉਣਾ ਚਾਹੀਦਾ।
ਹੂੰ
ਜਿਹੜੇ ਅਫਸਰਾਂ ਨੇ ਇਸ ਹੁਕਮਾਂ ਨੂੰ ਟਿੱਚ ਸਮਝਿਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ
ਬਕਾਇਦਾ ਬੁੱਧੀਜੀਵੀਆਂ ਨੂੰ, ਜਿਹੜੇ ਲੋਕ ਇਸ ਨੂੰ ਜਾਣਦੇ ਨੇ ਜਾਂ ਇਸ ਦਾ ਸਨਮਾਨ ਕਿਵੇਂ ਬਰਕਰਾਰ ਰੱਖਣਾ, ਉਹਨਾਂ ਦੀ ਇੱਕ ਟੀਮ ਤਿਆਰ ਕੀਤੀ ਜਾਵੇ ਔਰ ਆਫੀਸਰ ਲੋਬੀ ਦੇ ਉੱਪਰ ਲਗਾਈ ਜਾਵੇ।
ਹੂੰ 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 ਹੂੰ
ਧਰਾਤਲ ਤੇ ਹਰ ਚੀਜ਼ ਆਉਣੀ ਬਹੁਤ ਜ਼ਰੂਰੀ ਹੈ। ਜਿਵੇਂ ਕਿ ਕਿਸਾਨ ਅੰਦੋਲਨ ਅਸੀਂ ਧਰਾਤਲ ਤੇ ਲਿਆਂਦਾ, ਲੋਕ ਲਹਿਰ ਬਣਾਈ, ਉਸ ਤੋਂ
ਹੂੰ ਤੁਹਾਨੂੰ ਲੱਗਦਾ ਵੀ ਇਸ ਜਿਹੜਾ ਇਹ ਮੁੱਦਾ ਕਹਿ ਲਈਏ, ਕਿਉਂਕਿ ਅਸੀਂ ਕਿਤਾਬਾਂ ਪੜ੍ਹਦੇ ਹਾਂ, ਉਹਦੇ ਵਿੱਚ ਇੱਕੋ ਹੀ ਗੱਲ ਕਿਹਾ ਜਾਂਦਾ, ਜੇ ਕਹਿੰਦੇ ਕਿਸੇ ਖਿੱਤੇ ਨੂੰ ਖਤਮ ਕਰਨਾ ਜਾਂ ਕਿਸੇ ਚੀਜ਼ ਨੂੰ ਖਤਮ ਕਰਨਾ ਤਾਂ ਉਸਦੀ ਬੋਲੀ ਖਤਮ ਕਰ ਦਿਓ, ਤੇ ਇਹਦੀ ਲੋਕ ਲਹਿਰ ਬਣਨੀ ਚਾਹੀਦੀ ਹੈ।
ਬਿਲਕੁਲ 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 ਲੋਕ ਲਹਿਰ ਬਣਨੀ ਚਾਹੀਦੀ ਹੈ ਜੀ। ਮੈਂ ਪਹਿਲ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਵੀ ਇਹਨੂੰ ਧਰਾਤਲ ਤੇ ਲਿਆਉਣ ਲਈ ਲੋਕਾਂ ਵਿੱਚ ਹਰ ਗੱਲ ਲਿਜਾਣੀ ਜ਼ਰੂਰੀ ਹੈ।
ਹੂੰ
ਜਿਵੇਂ ਕਿ ਐਸ ਵਾਈ ਐਲ ਦਾ ਮੁੱਦਾ ਹੈ, ਇਹ ਮਾਨ ਸਾਹਿਬ ਦੀ ਐਪਰੀਸ਼ੀਏਟ ਕਰਦੇ ਹਾਂ ਅਸੀਂ।
ਹੂੰ
ਮਾਨ ਸਾਹਿਬ ਨੇ ਕਹਿ ਦਿੱਤਾ ਵੀ ਪੰਜਾਬ ਦੇ ਵਿੱਚ ਵਾਧੂ ਇੱਕ ਬੂੰਦ ਪਾਣੀ ਵੀ ਹੈ ਨਹੀਂ ਕਿਸੇ ਨੂੰ ਦੇਣ ਲਈ।
ਐਡਵੋਕੇਟ ਸਾਹਿਬ, ਇੱਥੇ ਮੈਨੂੰ ਐਸ ਵਾਈ ਐਲ ਦੀ ਗੱਲ ਤੋਂ ਯਾਦ ਆ ਗਿਆ, ਦੋਵੇਂ ਮੁੱਖ ਮੰਤਰੀਆਂ ਨੂੰ ਸੱਦਿਆ ਗਿਆ, ਮੀਟਿੰਗ ਸੱਦੀ ਹੈ ਚੰਡੀਗੜ੍ਹ ਦੇ ਵਿੱਚ, ਗ੍ਰਹਿ ਮੰਤਰੀ ਆ ਰਹੇ ਨੇ ਐਸ ਵਾਈ ਐਲ ਦੇ ਮੁੱਦੇ ਤੇ, ਲੱਗਦਾ ਉੱਥੇ ਗੱਲਬਾਤ ਹੋਏਗੀ।
ਬਿਲਕੁਲ ਜੀ, ਅਠਾਈ ਦਸੰਬਰ ਨੂੰ ਗਜੇਂਦਰ ਸ਼ੇਖਾਵਤ ਜਲ ਸਰੋਤ ਮੰਤਰੀ ਨੇ ਭਾਰਤ ਦੇ, ਉਹ ਇੱਕ ਵਾਰ ਫੇਰ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰਨ ਆ ਰਹੇ ਨੇ।
ਹੂੰ ਜੀ ਹੂੰ
ਉਹਨਾਂ ਨੇ ਉਹਨਾਂ ਨੇ ਮੀਟਿੰਗ ਰੱਖੀ ਹੈ ਜਿਸ ਦੇ ਵਿੱਚ ਹਰਿਆਣੇ ਦੇ ਸੀਐਮ, ਪੰਜਾਬ ਦੇ ਸੀਐਮ ਤੇ ਜਿੰਨੇ ਵੀ ਦੋਨੇ ਰਾਜਾਂ ਦੇ ਉੱਚ ਅਧਿਕਾਰੀ ਨੇ ਉਹ ਸ਼ਾਮਲ ਹੋਣਗੇ।
ਹੂੰ ਬਿਲਕੁਲ, ਪੰਜਾਬ ਦੇ ਸੀਐਮ, ਹੂੰ ਜੀ
ਤੇ ਫਿਰ ਕਿਤੇ ਨਾ ਕਿਤੇ ਕੋਸ਼ਿਸ਼ ਕੋਝੀ ਕੋਸ਼ਿਸ਼ ਕੀਤੀ ਜਾਏਗੀ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ, ਜੋ ਕਿ ਨਹੀਂ ਹੋ ਸਕਦਾ।
ਹੂੰ
ਦੇਖੋ, ਤੁਸੀਂ ਉੱਨੀ ਸੌ ਛਿਆਹਠ ਸਤਾਹਠ ਦੀ ਗੱਲ ਜੋ ਹੈ ਪਾਣੀ ਦੇ ਵੰਡ ਨੂੰ ਲੈ ਕੇ, ਉਹਨੂੰ ਤੁਸੀਂ ਅੱਜ ਨਹੀਂ ਵਾਚ ਸਕਦੇ, ਕਿਉਂਕਿ ਅੱਜ ਪੰਜਾਬ ਨੂੰ ਪੰਜ ਲੱਖ ਪੰਜਾਹ ਹਜ਼ਾਰ ਏਕੜ ਫੁੱਟ ਪਾਣੀ ਦੀ ਲੋੜ ਹੈ ਤੇ ਪੰਜਾਬ ਖੁਦ ਇੱਕ ਲੱਖ ਪੱਚੀ ਹਜ਼ਾਰ ਏਕੜ ਫੁੱਟ ਪਾਣੀ ਵਰਤ ਰਿਹਾ।
ਹੂੰ ਹੂੰ ਜੀ ਹੂੰ
ਪੰਜਾਬ ਦਾ ਕਿਸਾਨ ਤਾਂ ਖੁਦ ਟਿਊਬਵੈੱਲਾਂ ਤੇ ਨਿਰਭਰ ਹੈ।
ਹੂੰ
ਪੰਜਾਬ ਦੇ ਇੱਕ ਸੌ ਛਿਆਲੀ ਬਲਾਕਾਂ ਦੇ ਵਿੱਚੋਂ ਇੱਕ ਸੌ ਸਤਾਰਾਂ ਬਲਾਕਾਂ ਦੇ ਪਾਣੀ ਦੇ ਹਾਲਾਤ ਬੜੇ ਚਿੰਤਾਜਨਕ ਨੇ, ਬੜੇ ਖਤਰਨਾਕ ਸਥਿਤੀ ਦੇ ਵਿੱਚ ਨੇ
ਹੂੰ ਤੁਸੀਂ ਨਾ ਪਿੱਛੇ ਜੇ ਮੈਂ ਤੁਹਾਡੀ ਇੱਕ ਇੰਟਰਵਿਊ ਵੇਖ ਰਿਹਾ ਸੀ, ਉਸ ਤੇ ਖਾਸ ਤੌਰ ਤੇ ਸਾਰੇ ਪਾਣੀਆਂ ਦੇ ਮੁੱਦੇ ਤੇ ਗੱਲ ਕਰ ਰਹੇ ਸੀਗੇ, ਤੇ ਜੇ ਹੁਣ ਗੱਲ ਕਰੀਏ, ਮਾਨ ਸਾਹਿਬ ਨੇ ਕਿਹਾ ਸੀਗਾ ਵੀ ਅਸੀਂ ਪਾਣੀ ਦੀ ਇੱਕ ਬੂੰਦ ਨਹੀਂ ਜਾਣ ਦਿੰਦੇ, ਪਰ ਕਿਧਰੇ ਨਾ ਕਿਧਰੇ ਵਿਰੋਧੀਆਂ ਵੱਲੋਂ ਕਿਹਾ ਗਿਆ ਵੀ ਦਿੱਲੀ ਜਾ ਕੇ ਹੋਰ ਬਿਆਨ ਹੁੰਦੇ ਨੇ ਤੇ ਪੰਜਾਬ ਹੋਰ।
ਜੀ। ਦੇਖੋ, ਜੇ ਆਪਾਂ ਪਿਛਲੀ ਗੱਲ ਕਰੀਏ ਵੀ ਕਾਂਗਰਸ ਨੇ ਆਹ ਕੀਤਾ, ਅਕਾਲੀਆਂ ਨੇ ਆਹ ਕੀਤਾ, ਉਸ ਗੱਲ ਤੋਂ ਪਰੇ ਹਟ ਕੇ ਮੈਂ ਫਿਰ ਕਹਾਂਗਾ ਵੀ ਇੱਕ ਲੋਕ ਲਹਿਰ ਬਣਾਉਣ ਦੀ ਲੋੜ ਹੈ।
ਹੂੰ
ਅੱਜ ਤੁਸੀਂ ਕੀ ਕੀਤਾ, ਲੋਕਾਂ ਨੇ ਇਹ ਗੱਲ ਕਰਨੀ ਹੈ।
ਹੂੰ ਹੂੰ ਹੂੰ
ਅੱਜ ਮਾਨ ਸਾਹਿਬ ਦੀ ਸਰਕਾਰ ਹੈ, ਲੋਕ ਉਹਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਧਰਾਤਲ ਤੇ ਕੰਮ ਕਰਨ ਦੀ ਲੋੜ ਹੈ।
ਹੂੰ
ਮੁੱਖ ਮੰਤਰੀ ਸਾਹਿਬ ਸ਼ਾਮਲ ਵੀ ਹੋਣਗੇ ਮੀਟਿੰਗ ਦੇ ਵਿੱਚ, ਤੇ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਬਿਆਨ ਦਿੱਤਾ, ਅਸੀਂ ਵੀ ਉਹਨਾਂ ਦੇ ਨਾਲ ਖੜੇ ਹੋਵਾਂਗੇ।
ਹੂੰ ਹੂੰ ਹੂੰ
ਕਿਸਾਨ ਜਥੇਬੰਦੀਆਂ, ਬੁੱਧੀਜੀਵੀ ਵਰਗ, ਜਿੰਨੇ ਵੀ ਪੰਜਾਬ ਨੂੰ ਪਿਆਰ ਕਰਨ ਵਾਲੇ, ਉਹਨਾਂ ਨਾਲ ਮੀਟਿੰਗ ਹੋ ਚੁੱਕੀ ਹੈ। ਅਸੀਂ ਜਿਹੜੇ ਕੇਂਦਰੀ ਜਲ ਮੰਤਰੀ ਨੇ ਗਜੇਂਦਰ ਸ਼ੇਖਾਵਤ, ਅਠਾਈ ਤਰੀਕ ਨੂੰ ਉਹਨਾਂ ਦਾ ਘਿਰਾਓ ਵੀ ਕਰਨ ਜਾ ਰਹੇ ਹਾਂ ਅਸੀਂ।
ਹੂੰ ਹੂੰ ਕਿਸਾਨ ਜਥੇਬੰਦੀਆਂ ਵੱਲੋਂ ਕਾਲ ਹੈ।
ਬਿਲਕੁਲ ਜੀ, ਅਸੀਂ ਮਤਾ ਪੈ ਚੁੱਕਾ ਔਰ ਘਿਰਾਓ ਜ਼ਰੂਰ ਹੋਏਗਾ।
ਹੂੰ ਹੂੰ
ਅਸੀਂ ਇਸ ਗੱਲ ਤੇ ਮਾਨ ਸਾਹਿਬ ਦੇ ਨਾਲ ਖੜੇ ਹਾਂ, ਪਰ ਇਹਨੂੰ ਇੱਕ ਲੋਕ ਲਹਿਰ ਬਣਾਉਣ ਦੀ ਲੋੜ ਹੈ।
ਹੂੰ
ਕੱਲੇ ਮਾਨ ਸਾਹਿਬ ਉੱਥੇ ਜਾ ਕੇ ਕਾਗਜ਼ਾਂ ਦੇ ਵਿੱਚ ਕੋਈ ਗੱਲ ਕਰਨ, ਉਹਦੇ ਨਾਲ ਵਜ਼ਨ ਨਹੀਂ ਪੈਣਾ। ਸਾਨੂੰ ਲੋਕਾਂ ਨੂੰ ਜਾਗਰੂਕ ਕਰਨਾ ਪਏਗਾ। ਜਦੋਂ ਕੋਈ ਕੰਮ ਤੇ ਲੋਕ ਲਹਿਰ ਬਣ ਜਾਂਦੀ ਹੈ ਨਾ, ਉਸ ਕੰਮ ਨੂੰ
ਜਿਵੇਂ ਕਹਿ ਲਈਏ ਵੀ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਤਾਂ ਇੱਕ ਲੋਕ ਲਹਿਰ ਦੇ ਰੂਪ ਵਿੱਚ ਨਿਕਲੇ, ਕਿਉਂਕਿ ਮੈਨੂੰ ਯਾਦ ਹੈ ਇੱਕ ਯੂ ਐਨ ਓ ਦੇ ਵਿੱਚ ਤੁਸੀਂ ਪਟੀਸ਼ਨ ਦਾਇਰ ਕੀਤੀ ਸੀ, ਤੁਸੀਂ ਉਹਨੂੰ ਯੂ ਐਨ ਓ ਤੱਕ ਉਸ ਮਸਲੇ ਨੂੰ ਲੈ ਕੇ ਗਏ, ਕਿ ਇਸ ਉੱਤੇ ਵੀ ਹੁਣ ਤੁਸੀਂ ਕੁਝ ਕਰਨ ਜਾ ਰਹੇ ਹੋ?
ਜੀ। ਦੇਖੋ, ਬੜਾ ਇਹ ਗੰਭੀਰ ਮਸਲਾ ਹੈ।
ਹੂੰ
ਇਹਦੇ ਤੇ ਮੈਂ ਜਿਵੇਂ ਪਹਿਲਾਂ ਕਿਹਾ ਵੀ ਇੱਕ ਲੋਕ ਲਹਿਰ ਬਣਾਉਣ ਦੀ ਲੋੜ ਹੈ। ਪਹਿਲਾਂ ਲੋਕਾਂ ਨੂੰ ਜਾਗਰੂਕ ਕਰਕੇ ਇੱਕ ਮੰਚ ਤੇ ਕਿ ਪਾਣੀ, ਕਈ ਲੋਕਾਂ ਦੀ ਧਾਰਨਾ ਹੈ ਕਿ
ਲੱਗਦਾ ਵੀ ਜਿਵੇਂ ਕਿਸਾਨ ਜਥੇਬੰਦੀਆਂ ਨੇ ਜਾਂ ਬਾਕੀ ਜਿਹੜੇ ਗੱਲ ਕਰਦੇ ਨੇ ਪੰਜਾਬ ਦੇ ਪਾਣੀਆਂ ਦੀ ਜਾਂ ਪੰਜਾਬੀ ਬੋਲੀ ਦੀ, ਆਖਰ ਉਹ ਇੱਕ ਮੰਚ ਤੇ ਇਕੱਠੇ ਕਿਉਂ ਨਹੀਂ ਹੁੰਦੇ ਫਿਰ?
ਲੋਕ ਜਾਗਰੂਕ ਕਰਨ ਦੀ ਲੋੜ ਹੈ। ਜੇ ਇਕੱਲੇ ਪਾਣੀ ਨੂੰ ਨਹਿਰ ਰੋਕਣ ਦੀ ਗੱਲ ਕਰ ਦਿੱਤੀ ਜਾਵੇ ਤਾਂ ਨਹਿਰ ਤਾਂ ਇੱਕ ਸ਼ਖਸ ਨੇ ਰੋਕ ਦਿੱਤੀ ਸੀ,
ਹੂੰ ਹਾਂ ਬਿਲਕੁਲ, ਬੰਨ ਤਾਂ ਇੱਕ ਨਹੀਂ ਲਾਤਾ ਸੀ।
ਬੰਨ ਇੱਕ ਨੇ ਲਾਤਾ ਸੀ। ਸੋ ਗੱਲ ਨਹਿਰ ਰੋਕਣ ਦੀ ਨਹੀਂ, ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਹੈ। ਜਿੰਨਾ ਚਿਰ ਲੋਕ ਜਾਗਰੂਕ ਨਹੀਂ ਹੋਣਗੇ, ਲੋਕ ਲਹਿਰ ਬਣਨੀ ਜ਼ਰੂਰੀ ਹੈ। ਅੱਜ ਹੁਣ ਸੁਪਰੀਮ ਕੋਰਟ ਦਾ ਹਵਾਲਾ ਦੇ ਕੇ ਜਲ ਸਰੋਤ ਮੰਤਰੀ ਆ ਰਹੇ ਵੀ ਸੁਪਰੀਮ ਕੋਰਟ ਦਾ ਜੋ ਹੁਕਮ ਹੈ ਉਹਨੂੰ ਧਰਾਤਲ ਤੇ ਉਤਾਰਨਾ ਹੈ।
ਹੂੰ ਹੂੰ
ਆਰਟੀਕਲ ਦੋ ਸੌ ਬਾਹਠ ਸੁਪਰੀਮ ਕੋਰਟ ਕੋਰਟਾਂ ਬਾਹਰ ਨੇ ਇਸ ਕੰਮ ਦੇ ਵਿੱਚੋਂ।
ਹੂੰ
ਇਸ ਕੰਮ ਤੇ ਸਿਰਫ ਟ੍ਰਿਬਿਊਨਲ ਫੈਸਲਾ ਲੈ ਸਕਦਾ, ਸੁਪਰੀਮ ਕੋਰਟ ਫੈਸਲਾ ਨਹੀਂ ਕਰ ਸਕਦੀ।
ਹੂੰ
ਸੋ ਕਿਉਂ riparian law, international riparian law ਹੈ ਪਾਣੀ ਦੇ ਉੱਤੇ।
ਹੂੰ ਜੀ
ਰਿਪੇਰੀਅਨ ਲਾਅ ਕਹਿੰਦਾ ਵੀ ਜਿੱਥੋਂ ਪਾਣੀ ਲੰਘ ਰਿਹਾ, ਜਿਸ ਧਰਤੀ ਤੋਂ ਲੰਘ ਰਿਹਾ, ਪਹਿਲਾ ਹੱਕ ਪਾਣੀ ਦਾ ਉਹਨਾਂ ਦਾ ਹੈ।
ਹੂੰ ਹੂੰ ਉਸਦਾ
ਜਿੰਨਾ ਪਾਣੀ ਅਸੀਂ ਵਰਤਾਂਗੇ, ਜਿਹੜਾ ਸਾਡੇ ਕੋਲ ਵਾਧੂ ਪਾਣੀ ਆ ਉਹ ਅਸੀਂ ਕਿਸੇ ਨੂੰ ਦੇ ਸਕਦੇ ਹਾਂ।
ਹੂੰ
ਸੋ ਉੱਥੇ ਅੱਖੋਂ ਪਰੋਖੇ ਕੀਤੇ ਜਾਂਦਾ ਇੱਕ ਸੰਵਿਧਾਨਿਕ ਤੌਰ ਤੇ ਤੇ ਰਿਪੇਰੀਅਨ ਕਾਨੂੰਨ ਦੇ ਤੌਰ ਤੇ ਪੰਜਾਬ ਤੇ ਪਹਿਲਾ ਹੱਕ ਪਾਣੀਆਂ ਦਾ ਪੰਜਾਬ ਦਾ ਬਣਦਾ, ਫਿਰ ਅਸੀਂ ਅਗਲੇ ਮਸਲੇ ਤੇ ਗੱਲ ਕਰਾਂਗੇ।
ਹੂੰ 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 ਹੂੰ
ਸੋ ਬਿਲਕੁਲ ਡਟ ਕੇ ਪਹਿਰਾ ਦਿਆਂਗੇ।
ਜਦੋਂ ਤਿੰਨ ਕਾਨੂੰਨਾਂ ਦੀ ਗੱਲ ਹੋਈ ਸੀ, ਜਦੋਂ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਤਾਂ ਪਾਣੀਆਂ ਦੀ ਵੀ ਗੱਲ ਕਿਧਰੇ ਨਾ ਕਿਧਰੇ ਹੋਈ, ਪਰ ਉਹਨਾਂ ਤਿੰਨਾਂ ਕਾਨੂੰਨਾਂ ਤੇ ਹੀ ਨਿਬੜ ਕੇ ਰਹਿ ਗਿਆ ਮੋਰਚਾ, ਪਾਣੀਆਂ ਦਾ ਤਾਂ ਕੋਈ ਗੱਲ ਹੀ ਨਹੀਂ ਹੋਈ।
ਤਿੰਨੇ ਕਾਨੂੰਨਾਂ ਤੇ ਵੀ ਕਿਤੇ ਗੱਲ ਨਹੀਂ ਹੋਈ। ਸੈਂਟਰ ਸਰਕਾਰ ਸ਼ੁਰੂ ਤੋਂ ਪੰਜਾਬ ਨਾਲ ਧਰੋਹ ਕਮਾਉਂਦੀ ਆ ਰਹੀ ਹੈ, ਉੱਥੇ ਵੀ ਸਾਡੇ ਨਾਲ ਧਰੋਹ ਕਮਾਇਆ। ਕਿਸਾਨ ਜਥੇਬੰਦੀਆਂ ਨੇ ਨੋ ਡਾਊਟ ਬੜੀ ਸੂਝ-ਬੂਝ ਨਾਲ ਮੋਰਚਾ ਲੜਿਆ, ਪਰ ਕਿਤੇ ਨਾ ਕਿਤੇ ਧੋਖਾ ਖਾਧਾ। ਜੋ ਉਹਨਾਂ ਨੇ ਝੂਠੇ ਵਾਅਦੇ ਕੀਤੇ ਉਹ ਅੱਜ ਵੀ ਐਮਐਸਪੀ ਲਾਗੂ ਨਹੀਂ ਹੋਈ।
ਹੂੰ
ਦੇਖੋ, ਪੰਜਾਬ ਨੂੰ ਦੱਬਣ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਹੂੰ
ਜਿੰਨੇ ਤੁਸੀਂ ਰਸਤੇ ਬਣਨ ਜਾ ਰਹੇ, ਪਾਕਿਸਤਾਨ ਨੂੰ ਜਾ ਰਹੇ ਨੇ, ਇਹ ਹਰਮੰਦਰ ਸਾਹਿਬ ਨੂੰ ਜੋੜਨ ਜਾ ਰਹੇ ਨੇ, ਭਾਰਤ ਮਾਲਾ ਯੋਜਨਾ, ਜੰਮੂ ਕਟੜਾ ਹਾਈਵੇ ਹੈ, ਜਾਂ ਤੁਸੀਂ ਬੁਲਟ ਟ੍ਰੇਨ ਚੱਲਣ ਜਾ ਰਹੀ ਹੈ।
ਹੂੰ ਹੂੰ ਹੂੰ
ਹਾਲਾਂਕਿ ਹਜੇ ਤੱਕ ਕੁਝ ਪਿੰਡਾਂ ਮਗਰ ਹੈਲੀਪੈਡ ਬਣਨ ਦੀ ਵੀ ਯੋਜਨਾ ਤਿਆਰ ਹੋ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਪੰਜਾਬ ਦੀ ਜ਼ਮੀਨ ਨੂੰ ਕਾਰਪੋਰੇਟ ਘਰਾਣਿਆਂ ਨੂੰ ਹਵਾਲੇ ਕਰਕੇ ਇੱਥੋਂ ਦੀ ਉਪਜ ਪੂਰੇ ਵਰਲਡ ਵਿੱਚ ਪਹੁੰਚਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ। ਇੱਥੋਂ ਤੁਸੀਂ ਹਾਈ ਥਾਈਲੈਂਡ ਤੱਕ ਤਾਂ ਹਾਈਵੇ ਵੀ ਬਣ ਚੁੱਕਾ ਹੈ, ਸਿਰਫ ਡੇਢ ਸੌ ਕਿਲੋਮੀਟਰ ਹਾਈਵੇ ਰਹਿ ਗਿਆ, ਬਾਕੀ ਰੋਡ ਰਾਹੀਂ ਸਾਰਾ ਬਿਜ਼ਨਸ ਅੱਗੇ ਬ੍ਰਾਜ਼ੀਲ ਤੱਕ ਜੋੜਨ ਦੀ ਯੋਜਨਾ ਬਣਾਈ ਜਾ ਰਹੀ ਹੈ।
ਹੂੰ
ਸੋ ਬੜੇ ਡੂੰਘੇ ਵਿਸ਼ੇ ਦੀ ਗੱਲ ਹੈ ਇਹ।
ਲੱਗਦਾ ਨਹੀਂ ਇਸ ਨਾਲ ਆਰਥਿਕ ਆਰਥਿਕ ਜਿਹੜਾ ਪੱਖੋਂ ਆਪਾਂ ਜਿਹੜਾ ਕਹਿ ਲਈਏ ਜਿਹੜਾ ਕਮਜ਼ੋਰ ਚੱਲ ਰਿਹਾ ਆਪਣਾ ਸੂਬਾ, ਉਹ ਵੀ ਉੱਠੇਗਾ।
ਜਦੋਂ ਤੁਸੀਂ ਜਦੋਂ ਕਿਸਾਨ ਕੋਲ ਜ਼ਮੀਨ ਨਹੀਂ ਰਹੇਗੀ, ਇਹਨੂੰ ਕਾਰਪੋਰੇਟ ਨਾ ਨਾ ਘਰਾਣਿਆਂ ਦੇ ਹਵਾਲੇ ਨਾ ਨਾ ਕੀਤਾ ਜਾਵੇ,
ਹੂੰ
ਇੱਥੇ ਇੰਨੀ ਮਹਿੰਗਾਈ ਹੋ ਜਾਏਗੀ ਲੋਕਾਂ ਤੋਂ ਸਹਾਰਿਆ ਨਹੀਂ ਜਾਏਗਾ। ਇਹ ਤਾਂ ਪਿੰਡਾਂ ਨੂੰ ਖਾਲੀ ਕਰਕੇ ਉੱਥੇ ਸਟੋਰ ਬਣਾਉਣ ਦੀ ਤਜਵੀਜ਼ ਰੱਖੀ ਜਾ ਰਹੇ ਨੇ ਵੀ ਇੱਥੋਂ ਪੈਦਾ ਕਰਕੇ ਪੂਰੇ ਵਰਲਡ 'ਚ ਸਪਲਾਈ ਕੀਤੀ ਜਾਵੇ।
ਇਸੇ ਪਿੱਛੇ ਮੋਰਚਾ ਲੱਗਿਆ ਸੀ। ਜੇ ਮੋਰਚੇ ਦੀ ਗੱਲ ਕਰਾਂ, ਇਹੀ ਮੰਗਾਂ ਸਨ ਆਪਣੀਆਂ, ਮੋਰਚਾ ਇਸੇ ਪਿੱਛੇ ਲੱਗਿਆ ਸੀ।
ਬਿਲ ਬਿਲਕੁਲ ਜੀ ਬਿਲਕੁਲ।
ਤੇ ਕੀ ਜਦੋਂ ਮੋਰਚਾ ਚੱਕਿਆ ਤੇ ਇਹਨਾਂ ਗੱਲ ਮੰਗਾਂ ਤੇ ਗੱਲ ਨਹੀਂ ਹੋਈ?
ਇਹਨਾਂ ਗੱਲਾਂ ਤੇ ਕੇਂਦਰ ਸਰਕਾਰ ਮੁੱਕਰ ਚੁੱਕੀ ਹੈ, ਤਾਂ ਹੀ ਤਾਂ ਵਾਰ-ਵਾਰ ਅੱਜ ਵੀ ਕਿਸਾਨ ਜਥੇਬੰਦੀਆਂ ਧਰਨਿਆਂ ਤੇ ਬੈਠਦੀਆਂ ਨੇ।
ਹੂੰ
ਉਹ ਦਿੱਲੀ ਜਾਣ ਦੀ ਦੁਬਾਰੇ ਤਿਆਰੀ ਹੋਏਗੀ ਅਗਰ ਜੇਕਰ ਧਰਾਤਲ ਤੇ ਉਹ ਫੈਸਲੇ ਨਾ ਲੈਂਦੇ ਸੈਂਟਰ ਸਰਕਾਰ ਨੇ।
ਹੂੰ ਲੱਗਦਾ ਉਸ ਤਰ੍ਹਾਂ ਲੋਕ ਲਹਿਰ ਦੁਬਾਰਾ ਚੱਲ ਸਕਦੀ ਹੈ।
ਬਿਲਕੁਲ ਚੱਲੇਗੀ ਜੀ, ਕਿਉਂਕਿ ਮੈਂ ਜਿਵੇਂ ਪਾਣੀਆਂ ਦੇ ਮੁੱਦੇ ਤੇ ਕਿਹਾ, ਪੋਲਿਊਸ਼ਨ ਦੇ ਮੁੱਦੇ ਤੇ ਕਿਹਾ, ਲੋਕਾਂ ਨੂੰ ਜਾਗਰੂਕ ਕਰਨਾ ਪਏਗਾ। ਉਹ ਕਿਸਾਨ ਜਥੇਬੰਦੀਆਂ ਨੇ ਬੜੇ ਸਿਆਣਪ ਵਾਲੇ ਢੰਗ ਨਾਲ ਲੋਕਾਂ ਨੂੰ ਪਿੰਡ-ਪਿੰਡ ਜਾ ਕੇ ਜਾਗਰੂਕ ਕੀਤਾ, ਲੋਕ ਲਹਿਰ ਬਣੀ, ਲੋਕ ਪੰਜਾਬ ਤੋਂ ਲੈ ਕੇ ਅਮਰੀਕਾ ਤੱਕ ਲੋਕ ਨਾਲ ਖੜ ਗਏ ਤੇ ਜਿੱਤਿਆ ਗਿਆ ਮੋਰਚਾ।
ਹੂੰ
ਇਸੇ ਤਰ੍ਹਾਂ ਪਾਣੀ ਦਾ ਮੁੱਦਾ ਜਿੱਤਿਆ ਜਾਏਗਾ। ਇਸੇ ਤਰ੍ਹਾਂ ਹੀ ਇਹ ਇਹ ਜਿਹੜੇ ਹੁਕਮ ਕੀਤੇ ਮਾਨ ਸਾਹਿਬ ਨੇ ਪੰਜਾਬੀ ਦੇ ਵੀ
ਮੈਂ ਇਸੇ ਦੇ ਦੁਆਰਾ ਨਾ ਇਹ ਜੇ ਇਸ ਹੁਕਮਾਂ ਦੀ ਇਕੱਲੇ ਪਟਿਆਲੇ 'ਚ ਗੱਲ ਕਰਾਂ, ਆਪਾਂ ਪਟਿਆਲੇ ਬੈਠੇ ਆ ਲਾ ਲਓ, ਪਟਿਆਲੇ ਦੇ ਮੈਂ ਸ਼ਹਿਰ ਦੇ ਵਿੱਚ ਗੇੜਾ ਮਾਰ ਕੇ ਆਇਆ।
ਜੀ,
ਪਟਿਆਲੇ ਦਾ ਜਿਹੜਾ ਸਭ ਤੋਂ ਪੌਸ਼ ਇਲਾਕਾ ਹੈ ਮਾਡਲ ਟਾਊਨ, ਬਾਈ ਨੰਬਰ ਅਰਬਨ ਸਟੇਟ, ਮਤਲਬ ਜਿੱਥੇ ਵੱਡੀਆਂ ਵੱਡੀਆਂ ਮਾਰਕੀਟਸ ਬਣੀਆਂ ਹੋਈਆਂ ਨੇ, ਤਾਂ ਜੇ ਇੱਕ ਮਾਰਕੀਟ ਦੇ ਵਿੱਚ ਮੈਂ ਤੀਹ ਦੁਕਾਨਾਂ ਵੇਖੀਆਂ, ਤੀਹ ਦੇ ਵਿੱਚੋਂ ਤਿੰਨ ਦੁਕਾਨਾਂ ਹੀ ਨੇ ਜਿਨ੍ਹਾਂ ਦੇ ਉੱਤੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ।
ਮੈਂ ਤਾਂ ਇਹਦੇ ਤੇ ਮਾਨ ਸਾਹਿਬ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ।
ਹੂੰ ਹੂੰ
ਬੜਾ ਚੰਗਾ ਉਪਰਾਲਾ ਸੀ, ਲੋਕ ਬੜੇ ਇਸ ਹੁਕਮ ਤੇ ਖੁਸ਼ ਵੀ ਸੀ, ਪਰ ਜਦੋਂ ਧਰਾਤਲ ਤੇ ਕੋਈ ਕੰਮ ਨਾ ਉਤਰੇ ਤਾਂ ਉਹਦੇ ਨਾਲ ਪਾਰਟੀ ਦੀ ਤੇ ਸੀਐਮ ਸਾਹਿਬ ਦੀ ਖੁਦ ਦੀ ਛਵੀ ਵੀ ਖਰਾਬ ਹੁੰਦੀ ਹੈ।
ਹੂੰ
ਜਿੰਨਾ ਵੀ ਅਫਸਰਾਂ ਨੇ ਇਸ ਗੱਲ ਨੂੰ ਅਣਗੌਲਿਆ ਕੀਤਾ, ਜਿੰਨਾ ਵੀ ਅਧਿਕਾਰੀਆਂ ਨੇ ਇਹਦੇ ਤੇ ਕਾਰਵਾਈ ਨਹੀਂ ਕੀਤੀ, ਸੋ ਇਹ ਹੁਕਮਾਂ ਨੂੰ ਧਰਾਤਲ ਤੇ ਨਹੀਂ ਲਿਆਂਦਾ, ਜ਼ਮੀਨੀ ਹਕੀਕਤ ਤੇ ਨਹੀਂ ਲਿਆਂਦਾ, ਉਹਨਾਂ ਸਭ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਤੇ ਮਾਂ ਬੋਲੀ ਦੇ ਪ੍ਰਤੀ ਜੋ ਮਾਨ ਸਨਮਾਨ ਦਿੰਦੇ ਹੋਏ ਹੁਕਮ ਜਾਰੀ ਕੀਤੇ ਨੇ ਉਹ ਇਨ ਬਿਨ ਲਾਗੂ ਹੋਣੇ ਚਾਹੀਦੇ ਨੇ।
ਹੂੰ
ਆਉਣ ਵਾਲੀ ਇੱਕੀ ਫਰਵਰੀ ਤੱਕ ਅਗਰ ਮਾਨ ਸਾਹਿਬ ਇਹ ਲਾਗੂ ਕਰ ਦੇਣ ਤਾਂ ਮਾਨ ਸਾਹਿਬ ਦੀ ਬੱਲੇ ਬੱਲੇ ਹੈ।
ਹੂੰ ਕਿਉਂਕਿ ਇੱਕ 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 ਇੱਕੀ ਦਾ ਨਿਕਲ ਗਈ ਤੇ ਇੱਕ ਇੱਕੀ ਆਉਣ ਵਾਲੀ ਹੈ।
ਬਿਲਕੁਲ ਜੀ, ਲੋਕ ਚਾਹੁੰਦੇ ਨੇ।
ਹੂੰ ਲੱਗਦਾ ਨਹੀਂ ਸਾਨੂੰ ਆਪ ਵੀ ਸੁਚੇਤ ਹੋਣਾ ਪੈਣਾ, ਜੇ ਆਪ ਅਸੀਂ ਆਪ ਮੁਹਾਰੇ ਹੋ ਕੇ ਇਸ ਚੀਜ਼ ਨੂੰ ਕਰਵਾਈਏ, ਅਸੀਂ ਆਪਣੇ ਦੇ ਵਿੱਚ ਹੀ ਚੇਂਜਸ ਲਿਆਈਏ, ਤਾਂ ਸ਼ਾਇਦ ਸਰਕਾਰਾਂ ਨੂੰ ਲੋੜ ਹੀ ਨਾ ਪਵੇ।
ਤੇ ਦੇਖੋ, ਮੈਂ ਪਹਿਲਾਂ ਵੀ ਬੇਨਤੀ ਕੀਤੀ ਵੀ ਇੱਕ ਫੋਕੀ ਸ਼ੋਹਰਤ ਲਈ ਵੀ ਸਾਨੂੰ ਐ ਲੱਗਦਾ ਵੀ ਅੰਗਰੇਜ਼ੀ ਬੋਲਣ ਨਾਲ ਸਾਡਾ ਮਾਨ ਸਨਮਾਨ ਜ਼ਿਆਦਾ ਵਧੇਗਾ।
ਹੂੰ
ਸੋ ਅਸੀਂ ਕਿਤੇ ਨਾ ਕਿਤੇ ਪੱਛਮੀ ਸੱਭਿਅਤਾ ਵੱਲ ਜਾ ਰਹੇ ਹਾਂ।
ਹੂੰ
ਉਹ ਕਿਤੇ ਨਾ ਕਿਤੇ ਸਾਨੂੰ ਵਾਪਸ ਮਾਂ ਬੋਲੀ ਵੱਲ ਮੁੜਨਾ ਪਏਗਾ, ਸਾਨੂੰ ਆਪਣਾ ਸਾਹਿਤ ਸੱਭਿਆਚਾਰ ਸੰਭਾਲਣਾ ਪਏਗਾ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਖੂਨ ਦੇ ਅਥਰੂ ਵਹਾਏਗਾ।
ਹੂੰ
ਸੋ ਸਾਨੂੰ ਇਕਜੁੱਟ ਹੋ ਕੇ ਆਪਣੀ ਸਭ ਤੋਂ ਪਹਿਲਾਂ ਭਾਸ਼ਾ ਲਈ ਲੜਨ ਦੀ ਲੋੜ ਹੈ, ਫਿਰ ਆਪਣੇ ਪਾਣੀਆਂ ਲਈ ਲੜਨ ਦੀ ਲੋੜ ਹੈ, ਫਿਰ ਆਪਣੇ ਸੱਭਿਆਚਾਰ ਲਈ ਲੜਨ ਦੀ ਲੋੜ ਹੈ, ਤਾਂ ਹੀ ਨੌਜਵਾਨੀ ਪੰਜਾਬ ਵੱਲ ਨੂੰ ਵਾਪਸ ਆਏਗੀ।
ਹੂੰ ਤਾਂ ਬਹੁਤ ਬਹੁਤ ਸ਼ੁਕਰੀਆ ਐਡਵੋਕੇਟ ਸਾਹਿਬ ਜੁੜਨ ਦੇ ਲਈ। ਤਾਂ ਸਭ ਤੋਂ ਪਹਿਲਾਂ ਜਿਹੜਾ ਅਸੀਂ ਆਪਣੀ ਬੋਲੀ ਨੂੰ ਬਚਾਈਏ ਤਾਂ ਹੀ ਅਸੀਂ ਆਪਣਾ ਖਿੱਤਾ ਬਚਾ ਸਕਦੇ ਹਾਂ। ਤਾਂ ਇਸ ਨੋਟੀਫਿਕੇਸ਼ਨ ਤੇ ਜਿੱਥੇ ਸਰਕਾਰ ਨੂੰ ਹੁਣ ਪਹਿਰਾ ਦੇਣ ਦੀ ਲੋੜ ਹੈ, ਉੱਥੇ ਸਾਡੇ ਮੰਚ ਤੋਂ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਜੇ ਅਸੀਂ ਆਪ ਮੁਹਾਰੇ ਹੋ ਕੇ ਆਪਣੇ ਜਿਹੜੇ ਭਾਵੇਂ ਅਦਾਰਿਆਂ ਦੇ ਬੋਰਡ ਨੇ, ਭਾਵੇਂ ਆਪਣੀ ਦੁਕਾਨਾਂ ਦੇ ਬੋਰਡ ਨੇ, ਜੇ ਉਹ ਪੰਜਾਬੀ ਦੇ ਵਿੱਚ ਕਰਵਾਈਏ ਤਾਂ ਅਸੀਂ ਆਪਣੀ ਪੰਜਾਬੀ ਮਾਂ ਬੋਲੀ ਦੇ ਰਾਖੇ ਕਹਾਏ ਜਾਵਾਂਗੇ। ਆਪਣੀ ਪੰਜਾਬੀ ਮਾਂ ਬੋਲੀ ਦਾ ਕਹਿ ਲਈਏ ਜੇ ਸਤਿਕਾਰ ਚਾਹੁੰਦੇ ਆ ਤਾਂ ਸਾਨੂੰ ਆਪ ਮੁਹਾਰੇ ਹੋ ਕੇ ਇਹ ਕਦਮ ਚੁੱਕਣੇ ਪੈਣਗੇ।